ਮੱਥਾ ਟੇਕਣ ਆਇਆ, ਸਤਿਕਾਰ ਭੇਟ ਕੀਤਾ। ਹਾਂ, ਸੋ ਇਹ ਗੁਰੂ ਦਾ ਦਰਬਾਰ ਹੈ, ਇੱਥੇ ਵਾਹਿਗੁਰੂ ਦਾ ਨਾਂ ਹੀ ਹੈ।
ਵੈਸੇ ਸਿੰਘ ਸਾਹਿਬ ਨਾਲ ਮੁਲਾਕਾਤ ਹੋਈ?
ਉਹ ਤਾਂ ਕੁਦਰਤੀ ਹੈ, ਜਦੋਂ ਆਉਣਾ ਸਾਡਾ ਫਰਜ਼ ਬਣਦਾ ਹੈ, ਸਤਿਕਾਰਯੋਗ ਹੈ, ਉਹਨਾਂ ਨੂੰ ਫਤਿਹ ਬੁਲਾ ਕੇ ਜਾਈਏ। ਕਿਸੇ ਤੇ ਕੋਈ ਤਖਤ ਸਾਹਿਬ ਬਾਰੇ ਮੈਂ ਆਪਣੇ ਮੂੰਹ ਚੋਂ ਲਫ਼ਜ਼ ਨਹੀਂ ਕੱਢਣਾ, ਨਾ ਕੱਢਿਆ ਨਾ ਕੱਢੀਏ। ਮੱਥਾ ਟੇਕਣ ਆਇਆ, ਸਤਿਕਾਰ ਭੇਟ ਕੀਤਾ।
ਇੱਕ ਜਿਹੜਾ ਵੀਹ ਤਰੀਕ ਤੱਕ ਦਾ ਸਮਾਂ।
ਇਸ ਤੋਂ ਬਾਅਦ ਕੁਛ ਨਹੀਂ, ਕੋਈ ਗੱਲ ਨਹੀਂ। ਹਾਂ, ਸੋ ਇਹ ਗੁਰੂ ਦਾ ਦਰਬਾਰ ਹੈ, ਇੱਥੇ ਵਾਹਿਗੁਰੂ ਦਾ ਨਾਂ ਹੀ ਹੈ।
ਵੈਸੇ ਸਿੰਘ ਸਾਹਿਬ ਨਾਲ ਮੁਲਾਕਾਤ ਹੋਈ?
ਉਹ ਤਾਂ ਕੁਦਰਤੀ ਹੈ, ਜਦੋਂ ਆਉਣਾ ਸਾਡਾ ਫਰਜ਼ ਬਣਦਾ ਹੈ, ਸਤਿਕਾਰਯੋਗ ਹੈ, ਉਹਨਾਂ ਨੂੰ ਫਤਿਹ ਬੁਲਾ ਕੇ ਜਾਈਏ।
ਯਾਨੀ ਕੋਈ ਸਿਆਸੀ ਗੱਲ ਨਹੀਂ ਕੋਈ ਹੋਈ?
ਨਾ।
ਇੱਕ ਭੁੰਦੜ ਸਾਹਿਬ ਅੱਜ
ਮੈਂ ਖੁਦ ਮੈਂ ਖੁਦ ਹੀ ਨਹੀਂ ਸਿਆਸੀ, ਸਮਝ ਲਓ।
ਤੇ ਇੱਕ ਭੁੰਦੜ ਸਾਹਿਬ, ਅੱਜ ਘਟਨਾਕ੍ਰਮ ਜਿਹੜਾ ਵਾਪਰਿਆ ਗਿਆਨੀ ਹਰ
ਕਿਸੇ ਤੇ ਕੋਈ ਤਖਤ ਸਾਹਿਬ ਬਾਰੇ ਮੈਂ ਆਪਣੇ ਮੂੰਹ ਚੋਂ ਲਫ਼ਜ਼ ਨਹੀਂ ਕੱਢਣਾ, ਨਾ ਕੱਢਿਆ ਨਾ ਕੱਢੀਏ। ਮੱਥਾ ਟੇਕਣ ਆਇਆ, ਸਤਿਕਾਰ ਭੇਟ ਕੀਤਾ।
ਇੱਕ ਜਿਹੜਾ ਵੀਹ ਤਰੀਕ ਤੱਕ ਦਾ ਸਮਾਂ।
ਇਸ ਤੋਂ ਬਾਅਦ ਕੁਛ ਨਹੀਂ, ਕੋਈ ਗੱਲ ਨਹੀਂ। ਹਾਂ, ਸੋ ਇਹ ਗੁਰੂ ਦਾ ਦਰਬਾਰ ਹੈ, ਇੱਥੇ ਵਾਹਿਗੁਰੂ ਦਾ ਨਾਂ ਹੀ ਹੈ।
ਵੈਸੇ ਸਿੰਘ ਸਾਹਿਬ ਨਾਲ ਮੁਲਾਕਾਤ ਹੋਈ?
ਉਹ ਤਾਂ ਕੁਦਰਤੀ ਹੈ, ਜਦੋਂ ਆਉਣਾ ਸਾਡਾ ਫਰਜ਼ ਬਣਦਾ ਹੈ, ਸਤਿਕਾਰਯੋਗ ਹੈ, ਉਹਨਾਂ ਨੂੰ ਫਤਿਹ ਬੁਲਾ ਕੇ ਜਾਈਏ।
ਯਾਨੀ ਕੋਈ ਸਿਆਸੀ ਗੱਲ ਨਹੀਂ ਕੋਈ ਹੋਈ?
ਨਾ।
ਇੱਕ ਭੁੰਦੜ ਸਾਹਿਬ ਅੱਜ
ਮੈਂ ਖੁਦ ਮੈਂ ਖੁਦ ਹੀ ਨਹੀਂ ਸਿਆਸੀ, ਸਮਝ ਲਓ।
ਤੇ ਇੱਕ ਭੁੰਦੜ ਸਾਹਿਬ, ਅੱਜ ਘਟਨਾਕ੍ਰਮ ਜਿਹੜਾ ਵਾਪਰਿਆ ਗਿਆਨੀ ਹਰ
ਕਿਸੇ ਤੇ ਕੋਈ ਤਖਤ ਸਾਹਿਬ ਬਾਰੇ ਮੈਂ ਆਪਣੇ ਮੂੰਹ ਚੋਂ ਲਫ਼ਜ਼ ਨਹੀਂ ਕੱਢਣਾ, ਨਾ ਕੱਢਿਆ ਨਾ ਕੱਢੀਏ। ਮੱਥਾ ਟੇਕਣ ਆਇਆ, ਸਤਿਕਾਰ ਭੇਟ ਕੀਤਾ।
ਇੱਕ ਜਿਹੜਾ ਵੀਹ ਤਰੀਕ ਤੱਕ ਦਾ ਸਮਾਂ।
ਇਸ ਤੋਂ ਬਾਅਦ ਕੁਛ ਨਹੀਂ, ਕੋਈ ਗੱਲ ਨਹੀਂ। ਹਾਂ, ਸੋ ਇਹ ਗੁਰੂ ਦਾ ਦਰਬਾਰ ਹੈ, ਇੱਥੇ ਵਾਹਿਗੁਰੂ ਦਾ ਨਾਂ ਹੀ ਹੈ।
ਵੈਸੇ ਸਿੰਘ ਸਾਹਿਬ ਨਾਲ ਮੁਲਾਕਾਤ ਹੋਈ?
ਉਹ ਤਾਂ ਕੁਦਰਤੀ ਹੈ, ਜਦੋਂ ਆਉਣਾ ਸਾਡਾ ਫਰਜ਼ ਬਣਦਾ ਹੈ, ਸਤਿਕਾਰਯੋਗ ਹੈ, ਉਹਨਾਂ ਨੂੰ ਫਤਿਹ ਬੁਲਾ ਕੇ ਜਾਈਏ।
ਯਾਨੀ ਕੋਈ ਸਿਆਸੀ ਗੱਲ ਨਹੀਂ ਕੋਈ ਹੋਈ?
ਨਾ।
ਇੱਕ ਭੁੰਦੜ ਸਾਹਿਬ ਅੱਜ
ਮੈਂ ਖੁਦ ਮੈਂ ਖੁਦ ਹੀ ਨਹੀਂ ਸਿਆਸੀ, ਸਮਝ ਲਓ।
ਤੇ ਇੱਕ ਭੁੰਦੜ ਸਾਹਿਬ, ਅੱਜ ਘਟਨਾਕ੍ਰਮ ਜਿਹੜਾ ਵਾਪਰਿਆ ਗਿਆਨੀ ਹਰ
ਕਿਸੇ ਤੇ ਕੋਈ ਤਖਤ ਸਾਹਿਬ ਬਾਰੇ ਮੈਂ ਆਪਣੇ ਮੂੰਹ ਚੋਂ ਲਫ਼ਜ਼ ਨਹੀਂ ਕੱਢਣਾ, ਨਾ ਕੱਢਿਆ ਨਾ ਕੱਢੀਏ। ਮੱਥਾ ਟੇਕਣ ਆਇਆ, ਸਤਿਕਾਰ ਭੇਟ ਕੀਤਾ।
ਇੱਕ ਜਿਹੜਾ ਵੀਹ ਤਰੀਕ ਤੱਕ ਦਾ ਸਮਾਂ।
ਇਸ ਤੋਂ ਬਾਅਦ ਕੁਛ ਨਹੀਂ, ਕੋਈ ਗੱਲ ਨਹੀਂ। ਹਾਂ, ਸੋ ਇਹ ਗੁਰੂ ਦਾ ਦਰਬਾਰ ਹੈ, ਇੱਥੇ ਵਾਹਿਗੁਰੂ ਦਾ ਨਾਂ ਹੀ ਹੈ।
ਵੈਸੇ ਸਿੰਘ ਸਾਹਿਬ ਨਾਲ ਮੁਲਾਕਾਤ ਹੋਈ?
ਉਹ ਤਾਂ ਕੁਦਰਤੀ ਹੈ, ਜਦੋਂ ਆਉਣਾ ਸਾਡਾ ਫਰਜ਼ ਬਣਦਾ ਹੈ, ਸਤਿਕਾਰਯੋਗ ਹੈ, ਉਹਨਾਂ ਨੂੰ ਫਤਿਹ ਬੁਲਾ ਕੇ ਜਾਈਏ।
ਯਾਨੀ ਕੋਈ ਸਿਆਸੀ ਗੱਲ ਨਹੀਂ ਕੋਈ ਹੋਈ?
ਨਾ।
ਇੱਕ ਭੁੰਦੜ ਸਾਹਿਬ ਅੱਜ
ਮੈਂ ਖੁਦ ਮੈਂ ਖੁਦ ਹੀ ਨਹੀਂ ਸਿਆਸੀ, ਸਮਝ ਲਓ।
ਤੇ ਇੱਕ ਭੁੰਦੜ ਸਾਹਿਬ, ਅੱਜ ਘਟਨਾਕ੍ਰਮ ਜਿਹੜਾ ਵਾਪਰਿਆ ਗਿਆਨੀ ਹਰ।
ਕਿਸੇ ਤੇ ਕੋਈ ਤਖਤ ਸਾਹਿਬ ਬਾਰੇ ਮੈਂ ਆਪਣੇ ਮੂੰਹ ਚੋਂ ਲਫ਼ਜ਼ ਨਹੀਂ ਕੱਢਣਾ, ਨਾ ਕੱਢਿਆ ਨਾ ਕੱਢੀਏ।